ਕੀ ਭੱਜ ਗਏ ਹੋ?
ਮੇਰੇ ਆਲੂ ਆਲੂ।
ਕਿੱਥੇ ਆ? ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਣਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਸੋ ਟਾਈਮ ਹੋਣ ਵਾਲਾ ਸਾਢੇ ਨੌ, ਆਪਣੇ ਫਿਰ ਉਹੀ ਖਾਣਾ ਤਾਣਾ ਬਣ ਰਿਹਾ, ਚਟਨੀ ਫਿਰ ਬਣ ਰਹੀ ਆ। ਆ ਦੇਖੋ ਕੁੰਡੇ 'ਚ।
ਸਵਾਦ ਲੱਗਦੀ ਆ ਸਬਜ਼ੀਆਂ ਨਾਲ।
ਸਵਾਦ ਲੱਗਦੀ ਆ ਕੁੰਡੇ ਦੀ ਚਟਨੀ, ਨਾਲੇ ਘੈਂਟ ਹੁੰਦੀ ਆ ਜਿਹੜੀ ਆਪਾਂ ਉਹ ਉਹ ਨਾਲ ਬਣਾਉਂਦੇ ਆ ਨਾ ਗ੍ਰਾਈਂਡ ਕਰਕੇ।
ਗ੍ਰਾਈਂਡ ਕਰਕੇ ਉਹ ਨਹੀਂ ਨਹੀਂ ਟੇਸਟ ਨਹੀਂ ਬਣਦਾ ਉਹਦਾ।
ਮਿਕਸੀ ਨਾਲ ਹਨਾ। ਉਹਦਾ ਇੰਨਾ ਟੇਸਟ ਨਹੀਂ ਹੁੰਦਾ ਜਿਹੜਾ ਕੁੰਡੇ 'ਚ ਕੁੱਟ ਕੇ ਚਟਨੀ ਬਣਦੀ ਹੈ ਨਾ, ਉਹ ਸਿਰਾ ਲੱਗਦਾ ਪੂਰਾ ਸਿਰਾ ਘੈਂਟ।
ਉਹਦੇ ਹੱਥਾਂ ਨਾਲ ਜ਼ੋਰ ਲਾ ਕੇ ਕੁੱਟੀ ਹੁੰਦੀ ਆ।
ਹੂੰ।
ਉਹ ਬਟਨ ਨੱਪਿਆ ਤਾਂ ਕਮਾਇਆ ਤੇ ਚੱਲ ਜੀ ਹੈ।
ਸਮਝ ਲਓ ਵੀ ਇਹ 'ਚ ਕੁੰਡੇ ਦਾ ਟੇਸਟ ਆਉਂਦਾ ਜ਼ਿਆਦਾ।
ਕੁੰਡੇ ਦਾ ਹੱਥਾਂ ਦਾ ਹੁੰਦਾ।
ਹੱਥਾਂ ਦਾ ਟੇਸਟ ਆਉਂਦਾ ਜ਼ਿਆਦਾ।
ਹਾਂ, ਇਹ ਹੁੰਦਾ।
ਰੋਟੀਆਂ ਪੱਕੀ ਜਾਂਦੀਆਂ ਤੇ
ਸਾਡੇ ਬੰਦੇ ਨੇ ਹੁਣ ਚਾਹ ਪੀਤੀ ਆ ਬਾਰਾਂ ਵਜੇ ਉੱਠ ਕੇ, ਫੇਰ ਕਹੂਗਾ ਮੈਨੂੰ ਰੋਟੀ ਦੀ ਭੁੱਖ ਨਹੀਂ।
ਤੇ ਰਾਤ ਅਸੀਂ ਅਹ, ਕੜੀ ਲਿਆਏ ਸੀ ਹੋਟਲ ਤੋਂ ਤੇ ਛੋਲੇ ਦੀ ਸਬਜ਼ੀ ਵੀ ਸੀਗੀ, ਰਾਤ ਉਹ ਖਾ ਲਈ। ਹੁਣ ਤਾਂ ਕਰਕੇ ਸਵੇਰੇ ਹੁਣ ਸਬਜ਼ੀ ਹੈ ਨਹੀਂ, ਤਾਂ ਕਰਕੇ ਹੁਣ ਚਟਨੀ ਕੁੱਟ ਰਹੇ ਹਾਂ। ਹੁਣ ਰੋਟੀ ਖਾਵਾਂਗੇ ਚਟਨੀ ਕੁੱਟ ਕੇ। ਇੱਧਰ Sarv ਪਕਾਈ ਜਾਂਦੀ, ਅੰਦਰ ਰੋਟੀਆਂ, ਮੈਂ ਰੋਟੀਆਂ ਥੱਲਦਾ ਨਾਲ। ਕਿੰਨੇ ਕੁ ਰਹਿ ਗਈਆਂ?
ਥੋੜੀਆਂ ਰਹੀ।
ਅੱਛਾ। ਤੇ ਮੰਮੀ ਲੱਗੀ ਸੀ ਬਾਹਰ। ਮੰਮੀ ਨਾਲੇ ਵਲੋਗ ਦੇਖੀ ਜਾਂਦੀ, ਕੰਮ ਕਰ ਲੈ ਕੰਮ।
ਕਰੀ ਜਾਂਦੀ।
ਨਾਲੇ ਵਲੋਗ ਦੇਖੀ ਜਾਂਦੀ, ਨਾਲੇ ਵਲੋਗ ਦੇਖੀ ਜਾਂਦੀ,
ਵੇਖਦੀ ਆ। ਦੇਖਣਾ ਵੀ ਚਾਹੀਦਾ ਆਪਣਾ ਬਣਾਇਆ ਕਿੱਦਾਂ ਦਾ ਬਣਿਆ।
ਨਾਲੇ ਵਲੋਗ ਦੇਖਦੀ ਆ, ਨਾਲੇ ਉਹ ਕਰੀ ਜਾਂਦੀ ਆ, ਚਟਨੀ ਕੁੱਟੀ ਜਾਂਦੀ।
ਥੋੜਾ ਥੋੜਾ ਦੁੱਧ ਸਾਰਾ ਕਰ ਦੇਣਾ ਇੱਥੇ ਕੁੱਤੇ ਲੱਗਾ ਹੋਇਆ ਵਾ।
ਮੈਂ ਪਈ ਨਾ ਪਾਣੀ।
ਲੈ ਤੇ ਪੈਪਾਂ ਦਾ ਫੋਨ ਦੇ ਲੈ, ਇਹਨੇ ਕਰ ਦੇਣਾ ਕੰਮ।
ਥੋੜਾ ਥੋੜਾ ਪਾਉਂਗਾ।
ਮਾੜਾ ਮਾੜਾ ਚਾਹੀਦਾ ਵਾ ਇਹਨਾਂ ਨੂੰ।
ਕਿੰਨਾ ਕਿੰਨਾ?
ਜੋ ਥੋੜਾ ਥੋੜਾ।
ਥੋੜਾ ਥੋੜਾ ਪਾਈਏ ਨਾ।
ਉਹ ਸਾਰਾ ਮੈਂ ਮਿਰਚਾਂ ਲਾਈਆਂ, ਉਹਨੇ ਜੋ ਵੀ ਫੱਟ ਫੁੱਟ ਦੇਣੀਆਂ ਵਾ।
ਮਿਰਚ ਕੱਚਾ।
ਹਾਂ, ਉਹ ਕਰ ਲਈ ਸੀ ਜੀ, ਵੱਡਾ ਪੌਦਾ ਉੱਤੇ ਆ ਕੇਲਿਆਂ ਦਾ।
ਸਹੀ ਤਾਂ ਪੈ ਗਿਆ।
ਬਸ ਇਹਨੇ ਕਰ ਦੇਣਾ ਕੰਮ Sarv ਆਪਣੇ ਪੌਦਿਆਂ ਦਾ।
ਲਾ ਲਾ ਲਾ।
ਸਾਰੇ ਡੋਬ ਡਾਬ ਦੇਣੇ, ਉਹੀ ਪੱਟ ਦੇਣੇ।
ਲਾ ਲਾ, ਰਾਤੋਂ ਰਾਤ ਦੇਖੀ ਤੂੰ ਕਿੰਨੇ ਹੁੰਦੇ।
ਉਹ ਪੱਟਾ ਦੇ ਲੈ, ਇਹ ਕਰੂਗਾ ਕੰਮ ਹੁਣ, ਵੇਖੀ ਜਾ ਫੋਨ ਦਾ ਜਾਇਆ ਉਹਦਾ। ਹਾਂ।
ਬੈਠੀ ਬੈਠੀ ਜ਼ੋਰ ਲਾਉਣ ਡਈ।
ਕਰਨੇ ਕਿੰਨੇ ਜ਼ੋਰ ਲਾਉਣ ਕੀ, ਸਾਰੇ ਆਹ ਪੋਚਾ ਲੱਗਾ ਲਗਾਇਆ, ਸਾਰੇ ਪੈਰ ਛਾਪ ਲੈਣੇ ਮਿੱਟੀ ਜੀ ਵਾਲੇ। ਮਾੜ ਮਾੜਾ ਚੱਪਲਾਂ ਨੂੰ ਮਿੱਟੀ ਲੱਗੀ ਹੁੰਦੀ ਤੇਰੇ।
ਦੇਖ ਲਓ, ਇੱਕ ਦਿਨਾਂ ਦਾ ਕੰਮ ਕਰਾਂ।
ਕੰਮ ਐਵੇਂ ਥੋੜਾ ਵੀ ਉਹਨੂੰ ਕੱਪ ਨਾਲ ਪਾਵੇ ਪਾਣੀ।
ਇਹ ਆਹ ਪਈ ਪੈਪ, ਪੋਣਾ ਪਾਓ, ਨਹੀਂ ਤਾਂ ਪਾਪ ਚੱਕ ਕੇ ਬਾਹਰ ਛੱਡ ਦੋ।
ਨਾ ਪਾ ਪਾ ਲਾਂਗੇ ਅਸੀਂ ਆਪੇ। ਕੱਪਾਂ ਨਾਲ ਪਾਉਣਾ ਸੀਗਾ, ਉਹਨੂੰ ਨਹੀਂ ਪਾਇਆ ਵੱਡੇ ਪੋਤੇ ਨੂੰ।
ਛੱਡ ਪਾ ਪਾਤਾ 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 ਪਾਣੀ।
ਵੱਡੇ ਪੋਤੇ ਨੂੰ ਨਹੀਂ ਪਾਇਆ।
ਹੁਣ ਮੈਨੂੰ ਕਹੀ ਨਾ ਪਾਣੀ ਪਾਉਣ ਨੂੰ, ਮੈਂ ਕਾਂਟਾ ਲਾਤਾ।
ਪਾਇਆ
ਇਸ ਤੋਂ ਬਾਅਦ ਬੂਟਿਆਂ ਨੂੰ ਪਾਣੀ ਪਾਉਂਦਾ ਨਾ ਹੀ ਤਾਂ ਬੂਟਾ ਚੱਕਾਂ ਕੋਈ, ਨਾ ਹੀ ਭਾਰਾ ਡੰਮ, ਨਾ ਹੀ ਭਾਰਾ ਗਮਲਾ ਚੱਕਾਂ ਕੋਈ।
ਨਾ ਭਾਈ ਨਾ, ਨਾ ਨਾ ਭਾਈ। ਉਹ ਚੱਕ ਕੇ ਰੱਖ, ਭਾਰਾ ਵਾ ਭਾਰਾ। ਤੇਰੇ ਕੋਲ ਨਹੀਂ ਚੱਕ ਹੁੰਦਾ, ਮੈਂ ਚੱਕ ਨਹੀਂ।
ਨਹੀਂ ਚੱਕਣਾ ਮੈਂ ਹੁਣ, ਨਹੀਂ ਚੱਕਦਾ, ਸਵਾਲ ਨਹੀਂ ਪੈਦਾ ਹੁੰਦਾ, ਹੁਣ ਨਹੀਂ ਚੱਕਦਾ ਮੈਂ।
ਹੂੰ
ਸਾਡਾ ਆ ਗਿਆ ਸਬਜ਼ੀ ਵਾਲਾ ਟੈਂਪੂ, ਅਸੀਂ ਚੱਲੇ ਹੁਣ ਸਬਜ਼ੀ ਲੈਣ। ਦੇਖਦੇ ਹਾਂ ਕਿਹੜੀ ਕਿਹੜੀ ਸਬਜ਼ੀ ਆ।
ਆਪਾਂ ਰੋਟੀ ਲੈ ਚੱਲੀਏ,
ਹੂੰ ਉੱਥੇ ਖਾ ਲਾਂਗੇ।
ਉੱਥੇ ਗੱਲ
ਕੀ ਖਾ ਲੈਣੇ ਮਟਰ?
ਕੀ ਮਟਰ ਦੋ ਸੌ ਰੁਪਏ ਕਿਲੋ
ਤੂੰ ਕੀ ਲੈ
ਹਾਂ,
ਕਿੱਦਣ ਹੋ ਗਏ?
ਤੂੰ ਲੈ ਛੱਲੀਆਂ ਲਓ।
ਚਲੇ ਲੈ ਲਓ ਫਿਰ।
ਕਿੰਨੇ ਕਿੰਨੇ ਲੈ?
ਮੈਂ ਉਦੋਂ ਲੈ ਕੇ ਆਇਆ ਨਾ ਯਾਰ, ਮੈਂ ਉਦੋਂ ਸੱਠ ਪਨੇ ਅੱਸੀ ਸੀ ਯਾਰ ਉਦੋਂ ਤਾਂ।
ਫਲੀਆਂ ਵਾਲੇ।
ਹਾਂ, ਫਲੀਆਂ ਵਾਲੇ।
ਹਾਂ, ਫੜੀਆਂ ਵਾਲੇ ਸੱਠ ਰੁਪਏ ਪਾਈਆ ਲਾਏ ਹੋਣੇ।
ਹਾਂ, ਨਾ ਨਾ ਲੈ ਆਇਆ ਮੈਂ।
ਨਹੀਂ ਨਹੀਂ,
ਸੀ ਅੱਧਾ ਕਿਲੋ ਸਾਰੇ,
ਅਸੀਂ ਮੰਡੀ ਪੁੱਛਿਆ ਸੀ ਉਦੋਂ ਕੀ ਰੇਟ ਦੱਸਿਆ ਸੀ?
ਆਹੋ, ਸੱਠ ਦੋ ਸੌ ਰੁਪਏ ਕਿਲੋ।
ਦੋ ਸੌ ਰੁਪਏ ਉਦੋਂ ਸਾਨੂੰ ਦੱਸੇ।
ਅੱਧਾ ਕਿਲੋ ਸਾਰੇ ਲੈ ਆਏ ਸੀ।
ਹਾਂ, ਤੇ ਸੱਠ ਰੁਪਏ ਪਾਈਆ ਦਿੱਤੇ ਹੋਣੇ ਨੂੰ।
ਪਤਾ ਨਹੀਂ ਹੁਣ ਕੀ
ਨਾ।
ਸੱਠ ਰੁਪਏ ਪਾਈਆ ਦਿੱਤੇ ਹੋਣੇ।
ਤੈਨੂੰ ਭੁਲੇਖਾ ਲੱਗਿਆ।
ਪਤਾ ਨਹੀਂ ਇਕੱਠੇ ਹੀ ਹੈ ਇਕੱਠੇ
ਨਹੀਂ ਪਾਈਆ ਯਾਰ, ਪਾਈਆ ਕਿੰਨੇ ਕੁ ਮਟਰ ਹੁੰਦੇ ਆ? ਅੱਧਾ ਕਿਲੋ ਤਾਂ ਲੈ ਕੇ ਆਏ ਸੀਗੇ ਮੈਂ। ਪਾਈਆ ਕਿੰਨੇ ਕੁ ਹੁੰਦੇ ਮਟਰ ਫਿਰ?
ਹਾਂ, ਤੇ ਫਿਰ ਤੂੰ ਪੈਸੇ ਇਕੱਠੇ ਦਿੱਤੇ ਹੋਣੇ ਤੈਨੂੰ ਪੰਜ
ਤੇ ਫਿਰ ਸੌ ਦੇ ਲਾਏ ਹੋਣੇ।
ਅੱਧਾ ਕਿਲੋ, ਅੱਧਾ ਕਿਲੋ ਨਹੀਂ, ਸੌ ਦੇ ਐਵੇਂ ਕਿਵੇਂ ਲਾਏ ਯਾਰ, ਕਮਾਲ ਹੋ ਗਈ।
ਪਾਏ ਅਸੀਂ।
ਤੇ ਸੌ ਦੇ ਅੱਧਾ ਕਿਲੋ ਹੋਊਗਾ ਫਿਰ।
ਪੈਸਾ ਤਾਂ ਉਹਦਾ ਸਾਰਾ ਢਾਈ ਸੌ ਰੁਪਏ ਬਣਿਆ ਸੀ, ਇੰਨੀ ਸਬਜ਼ੀ ਲੈ ਕੇ ਆਇਆ ਮੈਂ।
ਹਾਂ, ਤੇ ਸੌ ਦੇ ਅੱਧਾ ਕਿਲੋ ਦਿੱਤੇ ਹੋਣੇ।
ਮੈਨੂੰ ਹਿਸਾਬ ਨਾਲ ਸੱਠ ਜਾਂ ਅੱਸੀ ਦੇ ਲਾਏ ਸੀ ਉਹਨੇ।
ਚੱਲ ਕੱਟ ਲੈ ਤੀਹ ਰੁਪਏ ਦੇ ਤਾਂ। ਚਲੋ ਕੋਈ ਨਹੀਂ, ਲੋ ਨਹੀਂ
ਸਹੀ ਸਹੀ ਰੇਟ ਲਾ ਲਓ, ਲੈ ਲੈਣਾ।
ਵੀ- ਵਿੱਚ ਹੀ ਵਿੱਚ ਹੀ ਕੱਟ ਲਈ।
ਸਭ ਲਊਂਗਾ।
ਛੱਲੀਆਂ ਵੀ ਲੈ ਲਾਂ ਮੈਂ।
ਛੱਲੇ ਵੀ ਲੈਣੇ, ਦਾਣੇ ਵੀ ਹੈਗੇ ਵਿੱਚ ਕੋਈ
ਹੂੰ
ਹਾਂ ਹਾਂ,
ਖਾਲੀ ਪਾਤੀਆਂ ਆ ਖਾਲੀ ਨਹੀਂ।
ਛਿੱਲ ਕੇ ਦੇਖ ਵੀ ਲਿਓ ਆਪਣੇ।
ਹੈਗੇ ਹੈਗੇ ਦਾਣੇ,
ਆਹੋ, ਕਈ ਵਾਰ ਖਾਲੀ ਵੀ ਹੂੰ ਟਮਾਟਰ ਵੀ ਲੈਣੇ ਹਨ।
ਮੇਰੇ ਦੇਖਿਆ ਚੱਲ ਕੇ ਮੇਰੇ ਨੇ ਕਹਿੰਦਾ, ਮੈਂ ਕਿ ਦੇਖੇ ਚੱਲ। ਟਮਾਟਰ ਲੈ ਲਓ,
ਹੈਗੇ ਦਾਣੇ, ਪੱਕੀਆਂ ਤਾਂ
ਆਹ ਤਾਂ ਮੈਨੂੰ ਉਦਾਂ ਲੱਗਣ ਡਈ ਆ ਜਿਵੇਂ ਰੁੱਕ ਡੰਗ ਜਾਏਗਾ।
ਹੂੰ,
ਹਾਂ
ਹੈਗੇ ਹੈਗੇ ਆ।
ਇਹਦਾ ਰੁਕਟਣ ਗਲਤੀ ਆ।
ਹਾਂ, ਹੈਗੇ ਤਾਂ।
ਹੈ ਛੋਟੀ ਛੋਟੀ ਛੱਲੀ।
ਆ ਦੂਜੇ ਚ ਵੇਖ ਲਓ, ਹੋਰ ਹੈਗੀ।
ਛਾਲੀ ਲੈ ਲਓ, ਟਮਾਟਰ ਲੈ ਲਓ, ਆਲੂ ਲੈ ਲਓ, ਗੋਭੀ ਲੈ, ਟਮਾਟਰ ਲੈ ਲਓ, ਕੇਲੇ ਲੈ ਲਓ।
ਓਏ, ਪਾਲਕ ਲੈ ਲਓ, ਮੂਲੀ, ਪਾਲਕ ਲੈ ਲਓ, ਮੂਲੀ ਲੈ ਲਓ।
ਹਾਂ, ਅਸੀਂ ਲਿਆਂਦੀ ਦੋ ਸੌ ਰੁਪਏ ਦੀ ਸਬਜ਼ੀ, ਖਾਸੇ ਨੋਟ ਲੱਗ ਗਏ। Sarv ਕਹਿੰਦੀ ਮੈਂ ਪਾਕਲ ਖਾਣੀ ਹੈ, ਉਹਦੇ ਲਈ ਪਾਕਲ ਲੈ ਕੇ ਆਏ ਆ, ਮਤਲਬ ਪਾਲਕ।
ਪਾਤਾ ਗੋਭੀ
ਸੋ ਅੱਜ ਲਿੱਤੀਆਂ ਸੀ ਅਸੀਂ ਛੱਲੀਆਂ ਭੁੰਨ ਲੀਆਂ ਨਾਲ ਚਾਹ ਦੇ।
ਭੁੱਲ ਕੇ ਆਇਆ ਹੀ ਨਹੀਂ ਬਾਹਰ।
ਸੀਰਾ ਲੱਗ ਸੀਰਾ, ਆਏ ਮੇਰੀ ਫੇਵਰੇਟ ਛਾਲੀ ਚਾਹ ਦੇ ਨਾਲ।
ਸ਼ੀਰਾ ਲਾ ਲੈ ਸ਼ੀਰਾ।
ਓ ਯੇ, ਘੈਂਟ ਲੱਗਦੀ ਹੈ ਨਾ ਪੂਰੀ Sarv, ਵਧੀਆ ਲੱਗਦੀ ਨਾ।
ਸਾਰੀਆਂ ਭੁੱਲੀਆਂ ਸੀ, ਖਾਵਾਂਗੇ ਮੌਜਾਂ ਨਾਲ। ਨਿੰਬੂ ਲਾਇਆ ਵਿੱਚ, ਲੂਣ ਲਾਇਆ ਉੱਤੇ।
ਬੀਬੀ ਕਹਿੰਦੀ ਹੁੰਦੀ ਸੀ, ਕਹਿੰਦੇ ਭੋਰ ਕੇ ਖਾ, ਵੀ ਦੰਦ ਹੈਗੇ ਬੰਦੇ ਦੇ, ਭੋਰ ਕੇ ਕਾਹਤੋਂ ਖਾਣੇ? ਬੀਬੀ ਕਹਿੰਦੀ।
ਹੋਰ ਕੇ ਵਧੀਆ ਲੱਗਦੀਆਂ। ਉਵੇਂ ਨਾ ਜਿਵੇਂ ਆਪਾਂ ਚੁੱਲ੍ਹੇ 'ਚ ਪਾਉਂਦੇ ਆ, ਸਾਰਾ ਮੂੰਹ ਇਥੋਂ ਕਾਲਾ ਹੋ ਜਾਂਦਾ ਵਾ, ਕਾਲੀ ਛੱਲੀ ਹੁੰਦੀ ਆ।
ਹੂੰ ਹੂੰ
ਫੇਰ ਐਵੇਂ ਕਿੱਥੇ ਲਾ ਲਾ ਲਾ। ਹਾਂ ਹਨਾ,
ਟੀਕੇ ਲਾ ਕੇ ਬਣਾਈ ਹੋਊ।
ਇਹ ਤਾਂ ਨਹੀਂ, ਨਹੀਂ ਕਿਤੇ ਹੋਰ ਦੇਸ਼ਾਂ ਦੀਆਂ ਤਾਂ ਨਹੀਂ ਬਾਹਰੋਂ, ਕਿਤੇ ਬਾਹਰਲੇ ਦੇਸ਼ਾਂ ਦੀਆਂ ਆਈਆਂ।
ਹੋਰ ਦੇਸ਼ਾਂ ਦੇ ਕਿੱਥੋਂ? ਉਹ ਆਪਣੇ ਲਈ ਆਈ ਆ, ਅਮਰੀਕਾ ਤੋਂ ਆਈ ਆ, ਅਮਰੀਕਾ ਤੋਂ ਆਈ ਆ।
ਆ ਲੈ, ਇਹਦਾ ਕੱਪ ਲਿਆਂਦਾ ਹੀ ਨਹੀਂਗਾ। ਤੇਰਾ ਕੱਪ ਨਹੀਂ ਲਿਆਂਦਾ?
ਮੈਨੂੰ ਮੈਂ ਨਹੀਂ ਉੱਠਦਾ ਹੁਣ ਆਪਣੇ ਹਿਸਾਬ 'ਚ, ਮੈਨੂੰ ਦੇ ਖਾ ਕੇ ਦੇਖੋ, ਖਾ ਕੇ ਦੇਖ ਲਈਏ ਥੋੜੀ ਜੀ।
ਉਹ ਇੱਥੇ ਪਿਆ ਤੇਰਾ ਕੱਪ। ਉਹੀ ਖਾਣੀ ਤੂੰ ਜਿਹੜੀ ਉਹ ਹੈ।
ਹੂੰ
ਸਵਾਦ ਆ ਨਾ ਪਰ
ਮਤਲਬ ਕੱਚੀ ਨਹੀਂ ਗੀ।
ਸਵਾਦ ਵਿੱਚੋਂ ਮੇਲਾ ਪੱਕੀ ਵੀ ਨਹੀਂ ਬੜੀ ਸਵਾਦ ਲੱਗਦੀ ਹੁੰਦੀ।
ਹੂੰ ਹੂੰ ਮਤਲਬ ਦਾਣੇ ਉਹੀ ਨਿਕਲੇ ਜਾਂਦੇ ਵਧੀਆ।
ਵਿਚਲਾ ਮੇਲਾ।
ਵਿਚਲਾ ਮੇਲਾ। ਹੁਣ ਟਾਈਮ ਵੱਜ ਗਏ ਜੀ ਪੰਜ, ਚਾਹ ਅਸੀਂ ਪੀ ਲਈ। ਮੋਸ ਕੀ ਭੱਜ ਗਏ ਹੋ?
ਮੇਰੇ ਆਲੂ ਅੱਗੇ ਗਏ,
ਕਿੱਥੇ ਆ?
ਮੇਰੇ ਆਲੂ ਅੱਗੇ ਗਏ।
ਆਲੂ ਆ?
ਹਾਂ ਹਾਂ
ਆ ਵੀ ਆਲੂ ਆ ਗਏ।
ਉਹ ਲੈ, ਕਿੰਨੇ ਹੋ ਗਏ ਹਨਾ?
ਹਾਂ, ਆ ਰਿਹਾ।
ਹਾਂ, ਤਿੰਨ ਤਿੰਨ ਤੀਜਾ ਕਿੱਥੇ? ਅੱਛਾ, ਤੀਜਾ ਪਰੇ ਹੋ ਰਿਹਾ।
ਆ ਰਿਹਾ।
ਓ ਇਹ
ਉਹ ਇੰਨੇ ਆਲੂ ਹੋਣਗੇ, ਟੋਕਰਾ ਭਰੂਗਾ ਲੱਗਦਾ।
Sarv ਦੀ Sarv ਦੀ ਮਿਹਨਤ ਰੰਗ ਲੈ ਕੇ ਆਈ। ਰੰਗ ਨਹੀਂ, ਉਹ Sarv ਦੀ ਮਿਹਨਤ ਆਲੂ ਲੈ ਕੇ ਆਈ।
ਇੱਕ ਉੱਥੇ ਹੋਰ ਲਾਉਂਦੇ, ਉੱਥੇ ਪਿਆ ਸੀ ਆਪਣੇ ਗੱਡੇ 'ਚ।
ਆ ਦੇ ਆ ਦੇਖੋ ਜੀ, ਇੱਕ ਆ ਰਿਹਾ, ਇੱਕ, ਦੋ, ਉਹ ਤੀਜਾ ਆਲੂ।
ਉਹ ਪੋਲੀ ਵੱਟ ਤੇ ਲਾਏ ਹੋਣਾ।
ਉਹ ਤੀਜਾ ਤੋਂ ਚੌਥਾ ਗਿਆ, ਉਦਾਂ ਹੀ ਆ।
ਨਹੀਂ ਨਹੀਂ, ਉਹਨਾਂ ਦੇ ਕਈ ਹੁੰਦੇ ਨਾ ਫਿਰ।
ਨਹੀਂ, ਉਹ
ਆ ਦੇਖੋ, ਦੇਖਦੇ ਆ ਤੂੰ।
ਫੁੱਟ ਗਿਆ, ਫੁੱਟ ਗਿਆ ਨਾ ਉਹ, ਫੁੱਟ ਗਿਆ ਨਾ ਪਾਸਿਆਂ ਤੇ।
ਹੂੰ ਅੱਛਾ,
ਹੂੰ, ਵਧੀਆ।
ਕਹਿੰਦੀ ਭੱਜ ਭੱਜ ਕੇ ਭੱਜ ਕੇ ਆਓ।
ਚੱਲ ਸ਼ਾਇਦ ਹਾਂ
ਇਹਨੂੰ ਕੀ ਹੋ ਗਿਆ?
ਹੈਂ, ਆ ਇਹਦੇ ਵੀ ਫੁੱਲ ਡਿੱਗਣ ਲੱਗੇ ਸਰ, ਆ ਦੇਖੋ।
ਹੈ।
ਇਹ ਤਾਂ ਡਿੱਗ ਜਾਂਦੇ ਰੋਜ਼।
ਇਹਦੇ ਐਂ ਲੱਗਦੇ ਆ, ਖੇਡਦੇ ਹੁੰਦੇ ਆ।
ਆ ਲੈ, ਗੁਲਾਬ ਦਾ ਫੁੱਲ ਆ ਗਿਆ ਛੋਟਾ ਜਿਹਾ।
ਅੱਛਾ, ਡਿੱਗ
ਫੁੱਲ ਤੇ ਤੇ ਲੱਗੇ ਦੇਖੀ ਨਹੀਂ ਮੈਂ ਗੁਲਾਬ ਦੇ।
ਹਾਂ ਲੱਗਿਆ, ਇਹੋ ਜਿਹੇ ਲੱਗਣੇ ਨਿੱਕੇ ਨਿੱਕੇ
ਅਜੇ
ਹੂੰ
ਬੱਚੇ ਆ, ਵੱਡੇ ਨਹੀਂ ਲੱਗਦੇ ਕਿ ਨਾ।
ਸੀਜ਼ਨ 'ਚ ਲੱਗਣਗੇ।
ਹਾਂ, ਆ ਨਿਕਲ ਲੈ ਪੱਤੇ ਸਰਵੇ ਨੇ। ਇਹ ਕੀ ਪਤਾ ਵਿਚਾਰੇ ਨੂੰ ਨਿੰਬੂ ਦਾ ਪੌਦਾ,
ਆ ਲੈ ਕੀੜੇ,
ਕਦਾ ਕੀੜੇ ਕੀ ਲੈ ਕੇ ਜਾਂਦੇ ਵੀ ਥੱਲੋਂ?
ਨਿੰਬੂ ਦਾ।
ਕੀੜੇ ਨੂੰ ਭੁੰਡ ਬਣਾ ਲੈ।
ਆ ਲੈ, ਆ ਲੈ, ਆ ਕੀ ਇੰਨਾ ਵਧੀਆ ਸੀਗਾ, ਇਹ ਕਰੀ ਜਾਂਦੇ ਇਹਨੂੰ।
ਚਲ ਕੋਈ ਨਾ,
ਘਰ ਬਣਾ ਆ ਕੀ ਹੋ ਗਿਆ ਫਿਰ?
ਆ ਆ ਇਮਲੀ ਹਾਂ, ਰੂੜੀ ਚ ਹੋਣਾ ਕੁਛ।
ਕੀ ਹੋ ਗਿਆ?
ਹੁਣ ਰੂੜੀ ਚ ਹੋਊਗਾ ਕੋਈ ਵੀ।
ਆ ਉਹ ਵੇਲ ਜੀ ਤੋਂ ਗਈ ਆ।
ਕਿਹੜੀ?
ਉਹ ਵੱਡੀ ਮੰਮੀ ਨੇ ਕੀ ਸੀ ਨਾ ਵੀ
ਕਿਹੜਾ?
ਤੈਨੂੰ ਵੀ ਲੈ ਕੇ ਗਈ ਸੀ ਵੇਲ ਦੇ।
ਹੂੰ
ਉਹ ਉੱਥੇ ਦੁੱਗੀ ਨਹੀਂ, ਤੂੰ ਉੱਥੇ ਲਾਇਆ ਸੀ।
ਉੱਥੇ ਉਹ ਸੂਰਜਮੁਖੀ ਵਾਲੇ ਸੀ।
ਆ ਦੇਖੋ ਕਿੱਦਾਂ ਦੇ ਆ।
ਅੱਛਾ, ਮੁੱਕ ਗਈ।
ਆ ਤਾਂ ਆ ਤਾਂ ਯਾਰ ਇਹ ਚ ਤਾਂ ਮੋੜ ਪੈ ਗਿਆ, ਇਹ ਚ ਵੀ ਮੋੜ ਪੈ ਗਿਆ।
ਹਾਂ, ਇਹਨੂੰ ਪਤਾ ਨਹੀਂ ਕੀ ਹੋ ਗਿਆ।
ਐਵੇਂ ਆ ਕੁੱਕੜ ਖਲ ਗਈ ਮੁੜ ਕੇ।
ਮੁੜ ਗਈ ਕੁੱਕੜ ਗਲ ਗਈ। ਆਹ ਤਾਂ ਸਹੀ ਆ।
ਹਾਂ, ਆ ਵੇਖ, ਇਮਲੀ ਤੇ ਇੱਧਰ ਪਤਾ ਲੱਗਿਆ।
ਹੈਂ, ਹੈਂ, ਆ ਕੀ ਹੋ ਗਿਆ?
ਇਮਲੇ ਵਿੱਚ ਮਿਕਸ ਬ੍ਰਾਂਡ ਹੋ ਗਿਆ, ਇਮਲੀ ਚ ਮਿਕਸ ਬ੍ਰਾਂਡ ਹੋ ਗਿਆ।
ਫੁੱਲ ਲੱਗ ਗਏ, ਫੁੱਲ ਲੱਗ ਗਏ ਆ।
ਇਮਲੀ ਲੱਗੂਗੀ।
ਉਹ ਵੀ ਉਧਰ ਵੀ ਲੱਗੇ ਹੋਏ।
ਇਮਲੀ ਚ ਇਮ- ਮੈਂ ਕਹਿੰਦਾ ਇਮਲੀ ਚ ਮਿਕਸ ਬ੍ਰਾਂਡ ਲੱਗ ਗਿਆ ਕੋਈ।
ਮਿਸ ਬ੍ਰਾਂਡ।
ਹਾਂ, ਅਸੀਂ ਕਰਾਂਗੇ ਰੈਸਟ, ਇਹ ਕਰੂਗਾ ਕੰਮ।
ਹੁਣ ਹੁਣੀ ਹੋ ਗਈ ਟੈਂਕੀ ਤੁਹਾਡੀ।
ਹਾਂ, ਮੇਰੇ ਕੋਲ ਐ ਭਰ ਕੇ ਕੱਢਿਆ ਨਹੀਂ ਜਾਂਦਾ ਪਾਣੀ, ਤਾਂ ਹੀ ਮੈਂ ਕਿਹਾ ਆਪੇ ਪਾਇਆ ਉਦੋਂ ਖੱਬੇ ਨਾ।
ਐਸ ਬਹਾਨਾ ਕੱਢ ਲਿਆ ਕਰ, ਐਸ ਬਹਾਨਾ ਕੱਢ ਲਿਆ ਕਰ। ਬਹਾਨਾ ਚਾਹੀਦਾ ਦੇਖ, ਐਸ ਬਹਾਨਾ ਕਹਿੰਦੇ ਕੱਢਿਆ ਨਹੀਂ ਜਾਂਦਾ, ਬਾਹਰ ਹੁੰਦੀ ਹੈ ਨਾ।
ਹੂੰ,
ਮੈਂ ਕਿਹਾ ਐਸ ਨਾ ਕੱਢ ਲਿਆ ਕਰ ਇਦਾਂ
ਖੱਬਾ ਆਪ ਕੱਢਦੀ ਆ ਫਿਰ, ਨਾ ਭਰਦਾ ਤਾਂ ਮੈਂ ਕੱਢਣਾ ਹੀ ਸੀ, ਮੈਂ ਤਾਂ ਐ ਦੇਖਣਾ ਨਹੀਂ।
ਇਦਾਂ। ਇਹ ਤੇ ਬਹਾਨਾ ਲਾਇਆ ਤੂੰ। ਹਾਂ, ਲੱਗ ਗਿਆ ਪਤਾ ਮੈਨੂੰ।
ਬਾਨੇ ਬੂਨੇ ਮੈਂ ਕੱਟ ਹੀ ਲਾਉਣੀ ਆ। ਚੱਲ ਬਹਾਨਾ ਤਾਂ ਬਹਾਨਾ ਹੀ ਸੀ, ਵਧੀਆ ਕੰਮ ਤਾਂ ਕਰੇਗਾ। ਹੈਂ,
ਪਾਣੀ ਪਾ ਦੋ।
ਫੋਨ ਭੇਜਣਾ ਬੈਠਾ ਨਹੀਂ, ਫਿਰ ਪਾ ਦੇਗਾ ਪਾਣੀ।
ਗਾਇਸ ਵੀਰੇ, ਅੱਜ ਮੈਂ ਥੋੜਾ ਲੇਟ ਹੋ ਗਿਆ ਨਹਾਉਣ ਚ।
ਹਾਏ ਨਾ ਤਾਂ ਨਹੀਂ,
ਨਾ
ਹਾਏ ਵੇ ਰੱਬਾ,
ਕਿ ਨਹਾਤਾ ਸੀਗਾ ਮੈਂ ਪਰਸੋਂ, ਕਿਉਂਕਿ ਜੀ ਥੋੜੀਆਂ ਸਰਦੀਆਂ ਆ ਗਈਆਂ ਨਾ, ਤਾਂ ਕਰਕੇ ਹੁਣ ਆਪਾਂ ਨਹਾਉਣਾ ਥੋੜਾ ਜਿਹਾ ਘੱਟ ਕੀਤਾ ਵਾ।
ਵੇਖੀ ਲੀੜੇ ਪਾ ਲੈਂਦਾ ਤੇ ਨਹਾਉਂਦਾ ਹੈ ਨਹੀਂ।
ਐਵੇਂ ਸਾਬਣ ਦੀ ਵੇਸਟਿੰਗ ਹੋ ਰਹੀ ਆ, ਤਾਂ ਕਰਕੇ
ਠੰਡ ਲੱਗ ਜੂਗੀ ਕਹਿ। ਹਾਂ, ਸਾਬਣ ਦੀ ਵੇਸਟਿੰਗ ਨਹੀਂ, ਥੋੜੀ ਜਿਹੀ ਠੰਡ ਲੱਗ ਜਾਣੀ ਆ ਕਿਤੇ, ਵਿਚਾਰਾ ਹੋਰ ਜ਼ੁਕਾਮ ਲੱਗ ਗਿਆ ਠੰਡ ਨਾਲ ਦਾ।
ਥੋੜੀ ਜਿਹੀ ਠੰਡ ਲੱਗ ਜਾਂਦੀ ਹੁੰਦੀ ਹੈ। ਲੈ ਪੌਣੀ ਲੈ ਕੇ
ਹਾਂ ਪਈ ਨਾ, ਕਿੱਧਰ ਰਹਿ ਗਈ? ਡੋਲਣਾ ਨਹੀਂ ਬੂੰਦ ਵੀ ਪਾਣੀ, ਪਰਲਾ ਖਾਲੀ ਪਿਆ ਦੂਜਾ।
ਗਾਇਸ ਵੀਰੇ, ਮੈਂ ਕੰਮ ਵੀ ਕਰਦਾ, ਦੇਖ ਲਓ ਗਾਇਸ ਵੀਰੇ। ਲੋ ਪੈਕਸ
ਨਹਾਉਂਦਾ ਨਹੀਂ, ਕੰਮ ਕਰਦਾ। ਕੰਮ ਕਰ ਕਰਕੇ ਵਿਚਾਰੇ ਲੀੜੇ ਗੰਦੇ ਕਰ ਲੈ, ਨਹਾਉਣ ਦਾ ਟਾਈਮ ਨਹੀਂ ਲੱਗਿਆ।
ਵੇਖਿਆ ਐ ਬੋਲੇ।
ਐ ਰੋਜ਼ ਹੀ ਮੈਂ ਭਰਦੀ ਆ, ਐ ਆ ਗਈ ਆ।
ਸੋ ਅੱਜ ਬਣਨ ਲੱਗੀ ਸਾਡੇ ਸਬਜ਼ੀ ਪਾਲਕ ਦੀ। ਇਹਨਾਂ ਨੂੰ ਪਾਲਕ ਕਿੰਨੀ ਪਿਆਰੀ ਆ, ਹਰੀ ਸਬਜ਼ੀ ਤਾਂ ਇੰਨੀ ਪਿਆਰੀ ਆ ਨਾ।
ਮੈਨੂੰ ਬੜੀ ਸਵਾਦ ਲੱਗਦੀ।
ਦੋਵੇਂ ਜਣੀਆਂ ਹਰੀ ਸਬਜ਼ੀ ਬਣਾ ਕੇ ਖਾਈ ਜਾਣਗੀਆਂ।
ਤੇ ਵਧੀਆ ਗੱਲ ਆ, ਤੁਹਾਨੂੰ ਵੀ ਖਾਣੀ ਚਾਹੀਦੀ।
ਹਰੀ ਸਬਜ਼ੀ ਇੰਨੀ ਵੀ ਨਹੀਂ ਖਾਈ ਚਾਹੀਦੀ ਕਿ ਬੰਦਾ ਗੋਹਾ ਹੀ ਕਰਨ ਲੱਗ ਜਾਵੇ, ਕਿ ਨਹੀਂ? ਸਹੀ ਹੈ ਕਿ ਨਹੀਂ? ਲੱਗੀ ਸਮਝ? ਦੇਖ ਲਓ, ਇੱਕ ਮੱਝ ਜਿਹੜੀ ਆ ਹਰਾ ਖਾਂਦੀ ਆ ਤਾਂ ਉਹ ਗੋਹਾ ਕਰਨ ਲੱਗ ਜਾਂਦੀ ਆ, ਤਾਂ ਹੀ ਤਾਂ ਮੈਂ ਖਾਂਦਾ ਨਹੀਂ
ਤੇ ਉਹਨਾਂ ਨੂੰ ਭਾਵੇਂ ਲਾਲ ਖਵਾ ਦੋ, ਉਹ ਗੋਹਾ ਗੋਹਾ ਹੀ ਕਰਨਗੀਆਂ।
ਨਾ। ਅੱਜ ਬਣਾਈਆਂ ਸੀ ਸੇਵੀਆਂ। ਅੱਜ ਕਿੱਥੋਂ ਤੋਂ ਯਾਦ ਯਾਦ ਆ ਗਈ ਤੁਹਾਨੂੰ ਸੇਵੀਆਂ ਬਣਾਉਣ ਦੀ?
ਦੁੱਧ ਥੋੜਾ ਹੁੰਦਾ ਬਣਾਈਆਂ, ਅੱਜ ਵਾਹ ਪਿਆ ਸੀ, ਮੈਂ ਸਰ ਨੂੰ ਮੈਂ ਕਿਹਾ ਬਣਾ ਲੈਨੇ
ਘਰ ਵਾਲੀਆਂ ਸੇਵੀਆਂ।
ਘਰ ਵਾਲੀਆਂ।
ਤੇਰਾ ਵੀ ਖਾਣ ਨੂੰ ਜੀ ਕਰਦਾ ਹੋਣਾ, ਵਾਹਵਾ ਟਾਈਮ ਹੋ ਗਿਆ ਬਣਾਈਆਂ ਨੂੰ ਹਨਾ ਆਪਾਂ।
ਹਾਂ।
ਵਾਹਵਾ ਟਾਈਮ ਵਾਹਵਾ ਟਾਈਮ ਹੀ ਹੋ ਗਿਆ ਬਣਾਈਆਂ ਨੂੰ।
ਕਈ ਦਿਨ ਹੋ ਗਏ ਸੀ, ਕਹਿੰਦੀ ਸੀ ਦੀਦੀ, ਕਹਿੰਦੀ ਬਣਾ ਕੇ ਦਿਓ ਸਰ ਨੂੰ, ਅੱਜ ਫਿਰ ਬਣਾਈਆਂ ਨੇ।
ਠੀਕ ਆ, ਇਹਨਾਂ ਨੇ ਬਣਾਈਆਂ ਅੱਜ ਪਾਲਕ ਦੀ ਸਬਜ਼ੀ ਨਾਲ ਸੇਵੀਆਂ।
ਤੂੰ ਖਾਈ ਆਲੂਆਂ ਦੀ।
ਆਲੂਆਂ ਦੀ ਖਾ ਲਾਂਗੇ, ਕੀ ਦਿੱਕਤ ਆ।
ਤੇ ਹੁਣ ਆਪਾਂ ਕਰ ਦਿੰਦੇ ਹਾਂ ਵਲੌਗ the and. ਕਰੋ, ਇਧਰ ਦੇਖੋ, ਸਾਰੇ ਜਣੇ ਵਲੌਗ the and ਕਰ ਦਿੰਦੇ।
ਖਾ ਲਈਏ, ਭੁੱਖ ਲੱਗੀ।
ਅਸੀਂ ਹੁਣ ਖਾ ਲਈਏ ਰੋਟੀ। ਸੋ ਹੁਣ ਕਰਦੇ ਅਸੀਂ ਵਲੌਗ the and. ਸੋ ਤੁਹਾਨੂੰ ਇਹਦਾ ਵਲੌਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਿਆ ਹੋਵੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਬਾਏ।